ਹੈਲੋ ਸਾਥੀਓ, ਮੈਂ Raman Kumar ਹਾਜ਼ਰ ਹਾਂ ਇੱਕ ਵਾਰ ਫੇਰ ਵੀਡੀਓ ਲੈ ਕੇ, ਔਰ ਕੁਝ ਦਿਨਾਂ ਦਾ ਵਕਫਾ ਹੈ, ਕਰੀਬ 7 ਦਿਨਾਂ ਦਾ, ਪਰ ਇੱਕ ਖਬਰ ਅਜਿਹੀ ਹੈ ਜਿਹੜੀ ਲੱਗੀ ਕਿ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ। ਦੋ ਬੜੇ ਖਾਸ ਕਿਰਦਾਰ ਨੇ। ਇੱਕ ਅਦਾਕਾਰਾ kangna Ranaut ਹੈ, ਤੁਸੀਂ ਉਸ ਨੂੰ ਜਾਣਦੇ ਹੋ। ਵੱਡੀ ਅਦਾਕਾਰਾ ਹੈ, ਐਕਟ੍ਰੈਸ ਹੈ, ਔਰ ਇਹ ਵੀ ਗੱਲ ਨਾਲ ਹੈ ਕਿ ਉਹ ਮੈਂਬਰ ਪਾਰਲੀਮੈਂਟ ਹੈ ਹਿਮਾਚਲ ਤੋਂ, ਮੰਡੀ ਲੋਕ ਸਭਾ ਹਲਕੇ ਤੋਂ। ਦੋ ਧਿਰਾਂ ਦੀ ਆਪਸ ਦੇ ਵਿੱਚ ਜੰਗ ਛਿੜੀ ਹੋਈ ਸੀ 5 ਸਾਲ ਤੋਂ। ਕਿਤੇ ਧੁਰ ਅਸਮਾਨਾਂ ਦੇ ਵਿੱਚ ਉੱਡਦੀ kangna Ranaut ਤੇ ਕਿਤੇ ਬਠਿੰਡਾ ਦੀ ਇੱਕ 78 ਸਾਲਾ Mahinder kaur। ਤੋ ਇਹ kangna Ranaut ਸੋਮਵਾਰ ਵਾਲੇ ਦਿਨ, 2 ਦਿਨ ਪਹਿਲੋਂ ਇੱਥੇ ਬਠਿੰਡਾ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਹਾਜ਼ਰ ਸੀ। ਕੇਸ ਸਾਥੀਓ ਪੁਰਾਣਾ ਹੈ। ਹਾਂਜੀ, ਇਹ ਅਸਲ ਦੇ ਵਿੱਚ ਜਦੋਂ 2020 ਔਰ 21 ਦਾ ਕਿਸਾਨ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੀ ਸਰਹੱਦ ਦੇ ਉੱਪਰ, ਜੋ ਕੇਂਦਰ ਸਰਕਾਰ ਨੇ 3 ਖੇਤੀ ਕਾਨੂੰਨ ਪਾਸ ਕੀਤੇ ਸਨ, ਜਿਨ੍ਹਾਂ ਦੇ ਖਿਲਾਫ ਪੰਜਾਬ ਦੇ ਵਿੱਚ ਵੱਡਾ ਰੋਸ ਭੜਕਿਆ ਸੀ, ਉਹਨਾਂ ਦਿਨਾਂ ਦੇ ਦੌਰਾਨ kangna Ranaut ਨੇ ਇੱਕ ਟਵੀਟ ਨੂੰ ਸ਼ੇਅਰ ਕੀਤਾ ਸੀ ਔਰ ਉਸਨੇ Mahinder kaur ਦਾ ਹਵਾਲਾ ਦਿੰਦਿਆਂ, ਇਸ ਬਜ਼ੁਰਗ ਔਰਤ ਦਾ, ਪੰਜਾਬ ਦੀ ਇਸ ਮਾਂ ਦਾ ਹਵਾਲਾ ਦਿੰਦਿਆਂ ਆਖਿਆ ਸੀ ਕਿ ਇਹ ਜਿਹੜੀਆਂ ਔਰਤਾਂ ਇਸ ਕਿਸਾਨ ਅੰਦੋਲਨ ਦੇ ਵਿੱਚ ਹਿੱਸਾ ਲੈ ਰਹੀਆਂ ਨੇ, ਅਜਿਹੀਆਂ ਔਰਤਾਂ 100-100 ਰੁਪਏ ਦੇ ਭਾੜੇ ਤੇ ਮਿਲ ਜਾਂਦੀਆਂ ਨੇ। ਉਹ kangna Ranaut ਅਸਲ ਦੇ ਵਿੱਚ 2020 ਦੇ ਸ਼ਾਹੀਨ ਬਾਗ ਦਿੱਲੀ ਦੇ ਵਿਖੇ ਜੋ ਅੰਦੋਲਨ ਭੜਕਿਆ ਸੀ, ਉਸ ਮੌਕੇ ਦੀ ਬਿਲਕੀਸ ਬਾਨੋ ਦੀ ਗੱਲ ਕਰ ਰਹੀ ਸੀ, ਲੇਕਿਨ ਉਸਨੇ ਇਸ ਬਜ਼ੁਰਗ ਵਕਾਰ ਵਾਲੀ Mahinder kaur ਨੂੰ ਰਗੜ ਦਿੱਤਾ। ਤੋ Mahinder kaur ਨੇ ਅਦਾਲਤ ਦੇ ਵਿੱਚ ਦਰਖਾਸਤ ਦਿੱਤੀ, ਮਾਨਹਾਨੀ ਦਾ ਕੇਸ ਦਰਜ ਕੀਤਾ ਔਰ ਇਸ ਕੇਸ ਤੋਂ ਛੁਟਕਾਰਾ ਪਾਉਣ ਵਾਸਤੇ ਬੜੀ ਚਾਰਾਜੋਈ ਕੀਤੀ kangna Ranaut ਨੇ। ਉਹ ਹਾਈ ਕੋਰਟ ਦੇ ਵਿੱਚ ਗਈ ਕੇਸ ਖਾਰਜ ਕਰਨ ਵਾਸਤੇ, ਨਹੀਂ ਗੱਲ ਬਣੀ। ਉਹ ਸੁਪਰੀਮ ਕੋਰਟ ਤੱਕ ਵੀ ਗਈ, ਨਹੀਂ ਗੱਲ ਬਣੀ। ਮੁਕੱਦਮਾ ਚੱਲ ਰਿਹਾ ਸੀ ਹੇਠਲੀ ਅਦਾਲਤ ਦੇ ਵਿੱਚ ਬਠਿੰਡਾ ਦੀ। ਔਰ ਉਸਨੇ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਉਸ ਨੂੰ ਜ਼ਾਤੀ ਤੌਰ ਤੇ ਹਾਜ਼ਰੀ ਨਾ ਪਾਣੀ ਪਵੇ, ਲੇਕਿਨ ਉਹ ਚਾਹੁੰਦੀ ਸੀ ਕਿ ਵੀਡੀਓ ਦੇ ਜ਼ਰੀਏ ਹਾਜ਼ਰੀ ਪੈ ਜਾਵੇ। ਅਦਾਲਤ ਨੇ ਮਨਜ਼ੂਰ ਨਹੀਂ ਕੀਤਾ। ਆਖਰ ਹੁਣ ਸੋਮਵਾਰ ਵਾਲੇ ਦਿਨ ਉਹ ਇੱਥੇ ਹਾਜ਼ਰ ਹੋਈ ਔਰ ਉਸ ਦੀ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਕਰ ਦਿੱਤੀ ਗਈ।
ਔਰ ਬਾਹਰ ਆ ਕੇ ਉਸ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਹਾਂ, ਮੇਰੇ ਕੋਲੋਂ ਇਹ ਠੀਕ ਨਹੀਂ ਹੋਇਆ, ਮੇਰੇ ਕੋਲੋਂ ਗਲਤੀ ਹੋਈ ਹੈ ਔਰ Mahinder kaur ਕਿਉਂਕਿ ਤੰਦਰੁਸਤ ਨਹੀਂ ਹੈ, ਦੱਸ ਰਹੇ ਨੇ, ਤੇ ਉਹ ਹਾਜ਼ਰ ਨਹੀਂ ਹੈ, ਤਾਂ ਮੈਂ ਉਸ ਦੇ ਘਰ ਵਾਲੇ ਲਾਭ ਸਿੰਘ ਤੋਂ ਮਾਫੀ ਮੰਗ ਲਈ ਹੈ। ਮੈਂ ਨਹੀਂ ਸੀ ਸੋਚਿਆ ਕਿ ਕੇਸ ਇੰਨਾ ਦੂਰ ਤੱਕ ਚਲਾ ਜਾਏਗਾ, ਹਾਲਾਤ ਅਜਿਹੇ ਨਾ ਖੁਸ਼ਗਵਾਰ ਹੋ ਜਾਣਗੇ। ਕੇਸ ਅਜੇ ਚੱਲ ਰਿਹਾ ਹੈ ਔਰ ਜਿਹੜੇ ਵਕੀਲ ਨੇ ਬੈਨੀਵਾਲ ਹੋਰੀਂ Mahinder kaur ਦੇ, ਉਹਨਾਂ ਆਖਿਆ ਕਿ ਅਗਲੀ ਤਰੀਕ ਜਿਹੜੀ ਹੈ ਉਹ 24 ਨਵੰਬਰ ਦੀ ਪਈ ਹੈ ਔਰ ਅਸੀਂ ਕੇਸ ਦੂਰ ਤੱਕ ਲੜਾਂਗੇ, ਅਸੀਂ ਇਸ ਨੂੰ ਸਜ਼ਾ ਦਵਾ ਕੇ ਰਵਾਂਗੇ। ਮਾਫੀ ਇਸ ਨੇ ਮੰਗ ਲਈ ਹੈ, ਲੇਕਿਨ ਜਿਹੜਾ ਲਾਭ ਸਿੰਘ ਹੋਰੀਂ ਉਹਨਾਂ ਦਾ, Mahinder kaur ਹੋਰਾਂ ਦਾ ਘਰ ਵਾਲਾ ਹੈ, ਜਿਹੜਾ ਮੌਕੇ ਤੇ ਹਾਜ਼ਰ ਸੀ, ਉਹ ਆਖ ਰਹੇ ਨੇ ਕਿ ਅਸੀਂ ਭਾਈਚਾਰੇ ਦੇ ਵਿੱਚ ਬੈਠ ਕੇ ਫੈਸਲਾ ਕਰਾਂਗੇ ਕਿ ਇਸ ਮਾਫੀ ਨੂੰ ਕਬੂਲ ਕਰਨਾ ਹੈ ਜਾਂ ਨਹੀਂ। ਸੋ ਜੀ ਗੱਲ ਇਹ ਹੈ ਕਿ Mahinder kaur ਜਿਹੜੀ ਇਹ ਮੈਡਮ ਨੇ, ਇਹ ਬਠਿੰਡਾ ਤੋਂ ਨੇ। ਬਠਿੰਡਾ ਦਾ ਪਿੰਡ ਬਹਾਦਰਗੜ੍ਹ ਜੰਡੀਆਂ ਹੈ। ਬੜੀ ਦੁਸ਼ਵਾਰੀਆਂ ਵਾਲਾ ਜੀਵਨ ਹੈ, ਬੜੀ ਮਿਹਨਤ ਮੁਸ਼ੱਕਤ ਦਾ ਜੀਵਨ ਹੈ ਔਰ ਖਾਸ ਤੌਰ ਤੇ ਘਰ ਦੇ ਜਿਹੜੇ ਹਾਲਾਤ ਰਹੇ ਨੇ, ਉਹ ਜਿਹੜੀਆਂ ਵੰਗਾਰਾਂ ਰਹੀਆਂ ਨੇ, ਉਸ ਨੂੰ ਬਿਆਨ ਕਰਕੇ ਜੇ ਮੈਂ ਉਸ ਦੇ ਬਹੁਤ ਲੰਮੀ ਕਹਾਣੀ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਪਰ ਵੱਡੀਆਂ ਤਕਲੀਫਾਂ ਚੋਂ ਗੁਜ਼ਰਿਆ ਇਹ ਪਰਿਵਾਰ। ਉਸ ਦੇ ਬਾਵਜੂਦ Mahinder kaur ਨੇ ਲੜਾਈ ਦਾ ਇਹ ਝੰਡਾ ਬੁਲੰਦ ਕੀਤਾ। ਚਾਰ ਉਹਨਾਂ ਦੇ ਬੱਚੇ, ਤਿੰਨ ਬੇਟੀਆਂ, ਇੱਕ ਬੇਟਾ, ਸਾਰੇ ਵਿਆਹੇ ਹੋਏ। ਬੇਟਾ ਜਿਹੜਾ ਹੈ, ਉਹਨਾਂ ਦੀ ਨੂੰਹ ਜਿਹੜੀ ਸੀ ਉਹ 18 ਮਹੀਨੇ ਪਹਿਲੋਂ ਉਸ ਦੀ ਮੌਤ ਹੋ ਗਈ ਸੀ। ਬੇਟਾ ਵੀ ਤੰਦਰੁਸਤ ਨਹੀਂ ਹੈ, ਕਈ ਮਹੀਨੇ ਹਸਪਤਾਲ ਦਾਖਲ ਰਿਹਾ ਹੈ। ਹੁਣ ਉਹ ਘਰ ਦੇ ਵਿੱਚ ਬੈੱਡ ਬਿਸਤਰ ਤੇ ਪਿਆ ਹੋਇਆ ਹੈ। ਉਸ ਤੋਂ ਅਗਲੀ ਗੱਲ ਹੋਰ, ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ। ਲੇਕਿਨ ਜਿਹੜੀ ਵੰਗਾਰ kangna Ranaut, ਜਿਹੜੀ ਵਿੱਚ ਵਿੱਚ ਮੂੰਹ ਫੱਟ ਹੁੰਦੀ ਹੈ, ਬਹੁਤ ਜ਼ਿਆਦਾ ਖੁੱਲ੍ਹ ਕੇ ਬੋਲਦੀ ਹੈ, ਉਸ ਨੂੰ ਲਿਆ ਕੇ, ਜਿਹੜੀ ਅਸਮਾਨਾਂ 'ਚ ਉੱਡਦੀ ਰਹੀ ਹੈ, Mahinder kaur ਦੇ ਵਕਾਰ ਨੇ ਉਸ ਦੀ ਜੋ ਆਪਣੀ ਖੁਆਇਸ਼ ਸੀ ਕਿ ਉਸਨੇ ਆਪਣੀ ਇੱਜ਼ਤ, ਮਾਨ, ਸ਼ਾਨ ਆਪਣੀ ਔਰ ਕਿਸਾਨੀ ਦੀ ਔਰ ਪੰਜਾਬ ਦੀ, ਇਹ ਸਾਰਿਆਂ ਨੂੰ ਬਚਾ ਸੰਭਾਲ ਕੇ ਰੱਖਣਾ ਹੈ ਔਰ ਜੋ ਜ਼ਾਤੀ ਵਜੂਦ ਦੀ ਲੜਾਈ ਹੈ, ਉਹ ਲਗਾਤਾਰ ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਉਹ ਲੜਦੀ ਆ ਰਹੀ ਹੈ। ਉਹ ਆਖਦੀ ਹੈ ਕਿ ਸਾਡੀ 13 ਕਿੱਲੇ ਸਿਰਫ ਜ਼ਮੀਨ ਹੈ ਔਰ ਇਸ ਜ਼ਮੀਨ ਚੋਂ ਕੱਖ ਹਾਸਲ ਨਹੀਂ ਹੁੰਦਾ। ਇੱਕ ਸਰਕਾਰੀ ਪਿਓਨ ਜਿਹੜਾ ਪੱਕਾ ਨੌਕਰੀ ਤੇ ਹੈ, ਜਿੰਨੇ ਪੈਸੇ ਸਾਲ 'ਚ ਉਹ ਲੈਂਦਾ ਹੈ, ਇੰਨੇ ਕੁ ਪੈਸੇ ਨਸੀਬ ਹੁੰਦੇ ਨੇ। ਔਰ ਅਸੀਂ ਪਹਿਲੋਂ ਕਪਾਹ ਬੀਜਦੇ ਸੀ, ਜਦੋਂ ਪੰਜਾਬ ਦੇ ਵਿੱਚ ਇਹ ਫਸਲ ਤਬਾਹ ਹੋਈ, ਸਾਡੀ ਹਿੰਮਤ ਜਵਾਬ ਦੇ ਗਈ। ਅਸੀਂ ਹੁਣ ਝੋਨਾ ਬੀਜਦੇ ਹਾਂ, ਉਹ ਵੀ ਇਹ ਹੈ ਕਿ ਥੋੜ੍ਹੀ ਜ਼ਮੀਨ ਆਪਣੇ ਗੁਜ਼ਾਰੇ ਵਾਸਤੇ ਰੱਖੀ ਹੋਈ ਹੈ, ਬਾਕੀ ਜ਼ਮੀਨ ਠੇਕੇ ਤੇ ਦੇ ਰੱਖੀ ਹੈ। ਲੇਕਿਨ ਇਹ ਜੋ ਲੜਾਈ ਹੈ, ਇਹ ਜੋ ਇੱਜ਼ਤ, ਮਾਣ, ਵਕਾਰ ਦੀ ਲੜਾਈ ਹੈ, ਇਸ ਨੂੰ ਅਸੀਂ ਇਸ ਮੁਕਾਮ ਤੱਕ ਲੈ ਆਂਦਾ ਹੈ। kangna Ranaut ਨੂੰ ਇੱਥੇ ਅਦਾਲਤ ਦੇ ਦਰਵਾਜ਼ੇ ਤੇ ਲਿਆਂਦਾ ਹੈ, ਇੱਥੇ ਉਸ ਨੂੰ ਹਾਜ਼ਰ ਹੋਣ ਲਈ ਮਜਬੂਰ ਕਰ ਦਿੱਤਾ ਹੈ। ਇਸ ਨੂੰ ਅਸੀਂ ਅੰਜਾਮ ਤੱਕ ਪਹੁੰਚਾਉਣਾ ਹੈ। ਇਹ ਲੜਾਈ ਮੈਂ ਆਖਰੀ ਸਾਹ ਤੱਕ ਲੜਦੀ ਰਵਾਂਗੀ। ਇਹ ਹੈ Mahinder kaur ਦਾ ਆਖਣਾ, ਜਿਹੜੀ ਐਡੀ ਵੱਡੀ ਅਦਾਕਾਰਾ, ਐਡੇ ਵੱਡੇ ਹਾਸਲ ਵਾਲੀ ਔਰਤ ਮੈਂਬਰ ਪਾਰਲੀਮੈਂਟ ਨਾਲ ਲੜਾਈ ਲੜ ਰਹੀ ਹੈ।